ਕੀ ਤੁਸੀਂ ਜਾਣਦੇ ਹੋ ਕਿ ਘਰ ਵਿੱਚ ਵਰਤੇ ਜਾਣ ਵਾਲੇ LPG gas connection ਦੇ ਨਾਲ ਇੰਸ਼ੋਰੈਂਸ ਵੀ ਦਿੱਤੀ ਜਾਂਦੀ ਹੈ? ਤੇ ਕੀ ਤੁਹਾਨੂੰ ਪਤਾ ਹੈ ਕਿ ਨੋਕੀਆ ਦੇ ਫੋਨ ਨੂੰ ਔਨ ਕਰਨ ਸਮੇਂ ਦੇਖਣ ਵਾਲੇ ਇਹ ਦੋ ਹੱਥ ਕਿਹਦੇ ਹੁੰਦੇ ਹਨ? ਹੋਰ ਤਾਂ ਹੋਰ, ਕੀ ਤੁਹਾਨੂੰ ਪਤਾ ਹੈ ਕਿ ਇੰਡੀਅਨ ਨੋਟ ਉੱਤੇ ਛਪੇ ਗਾਂਧੀ ਦੀ ਫੋਟੋ ਕਦੋਂ ਤੇ ਕਿੱਥੇ ਲਿੱਤੀ ਗਈ ਸੀ? ਆਓ ਜਾਣਦੇ ਹਾਂ। ਨੰਬਰ 1, ਗੈਸ ਸਿਲੰਡਰ ਤਾਂ ਤੁਹਾਡੇ ਘਰ ਵਿੱਚ ਹੋਵੇਗਾ ਹੀ, ਪਰ ਕੀ ਤੁਹਾਨੂੰ ਗੈਸ ਸਿਲੰਡਰ ਨਾਲ ਜੁੜੀ ਇੱਕ ਖਾਸ ਗੱਲ ਪਤਾ ਹੈ? ਦੋਸਤੋ, ਹਰ LPG cylinder ਦੇ ਕਨੈਕਸ਼ਨ ਦੇ ਨਾਲ ਇੱਕ ਇੰਸ਼ੋਰੈਂਸ ਵੀ ਮਿਲਦਾ ਹੈ। ਹਾਂਜੀ, ਇਹ ਬਿਲਕੁਲ ਸੱਚ ਹੈ। ਇਸ ਇੰਸ਼ੋਰੈਂਸ ਦੇ ਬਦਲੇ ਵਿੱਚ ਕਿਸੇ ਵੀ ਤਰ੍ਹਾਂ ਦੀ ਦੁਰਘਟਨਾ ਹੁੰਦਿਆਂ ਹੀ ਤੁਹਾਨੂੰ ਮੁਆਵਜ਼ਾ ਮਿਲਦਾ ਹੈ। ਜਿਵੇਂ ਹਾਦਸੇ ਦੌਰਾਨ ਹੋਈ ਮੌਤ ਕਰਕੇ 7 ਲੱਖ ਰੁਪਏ ਮਿਲਦੇ ਹਨ, ਮੈਡੀਕਲ ਖਰਚੇ ਲਈ 35 ਲੱਖ ਤੱਕ ਦੀ ਰਕਮ ਮਿਲਦੀ ਹੈ। ਜੇ ਘਰ ਨੂੰ ਕੋਈ ਨੁਕਸਾਨ ਹੋ ਜੇ ਤਾਂ ਵੀ 2 ਲੱਖ ਤੱਕ ਦਾ ਮੁਆਵਜ਼ਾ ਅਵੇਲੇਬਲ ਹੈ। ਹੋਰ ਤਾਂ ਹੋਰ, ਦੁਰਘਟਨਾ ਹੁੰਦਿਆਂ ਹੀ ਮੌਕੇ ਉੱਤੇ ਹੀ 25,000 ਦਾ ਮੁਆਵਜ਼ਾ ਵੀ ਦਿੱਤਾ ਜਾਂਦਾ ਹੈ। ਨੰਬਰ 2, ਦੋਸਤੋ, ਕਹਿੰਦੇ ਹਨ ਜੋ ਚੀਜ਼ ਜਿੰਨੀ ਘੱਟ ਹੁੰਦੀ ਹੈ ਉਹ ਓਨੀ ਹੀ ਮਹਿੰਗੀ ਤੇ ਕੀਮਤੀ ਹੁੰਦੀ ਹੈ। ਸੇਮ ਰੂਲ ਸੋਨੇ ਉੱਤੇ ਵੀ ਲਾਗੂ ਹੁੰਦਾ ਹੈ। ਪਰ ਦੋਸਤੋ, ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਧਰਤੀ ਉੱਤੇ ਮੌਜੂਦ ਸਮੁੰਦਰ ਵਿੱਚ ਇੰਨਾ ਸੋਨਾ ਹੈ ਕਿ ਉਸ ਸੋਨੇ ਨੂੰ ਜੇ ਪੂਰੀ ਦੁਨੀਆ ਦੇ ਲੋਕਾਂ ਵਿੱਚ ਬਰਾਬਰ ਵੰਡ ਦਿੱਤਾ ਜਾਵੇ ਤਾਂ ਸਾਰਿਆਂ ਦੇ ਹਿੱਸੇ 1 ਕਿਲੋ ਸੋਨਾ ਆਵੇਗਾ। ਪਰ ਅਜਿਹਾ ਕਰਨ ਲਈ ਦਿੱਕਤ ਇਹ ਹੈ ਕਿ ਇਹ ਸੋਨਾ ਸਮੁੰਦਰ ਦੇ ਅੰਦਰ ਬਹੁਤ ਛੋਟੇ-ਛੋਟੇ ਹਿੱਸਿਆਂ ਵਿੱਚ ਘੁਲਿਆ ਹੋਇਆ ਹੈ, ਜਿਹਨੂੰ ਬਾਹਰ ਕੱਢਣਾ ਲਗਭਗ ਨਾਮੁਮਕਿਨ ਹੈ। ਨੰਬਰ 3, ਭਾਰਤ ਦੀ ਕਰੰਸੀ ਉੱਤੇ ਮਹਾਤਮਾ ਗਾਂਧੀ ਦਾ ਫੋਟੋ ਲੱਗਿਆ ਹੁੰਦਾ ਹੈ, ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਗਾਂਧੀ ਦੀ ਇਹ ਫੋਟੋ ਕਦੋਂ ਤੇ ਕਿੱਥੇ ਖਿੱਚੀ ਗਈ ਹੋਊ? ਦਰਅਸਲ ਦੋਸਤੋ, ਭਾਰਤੀ ਕਰੰਸੀ ਉੱਤੇ ਮੌਜੂਦ ਗਾਂਧੀ ਦੀ ਫੋਟੋ 1946 ਵਿੱਚ ਭਾਰਤ ਦੇ ਰਾਸ਼ਟਰਪਤੀ ਭਵਨ ਦੇ ਬਾਹਰ ਲਈ ਗਈ ਸੀ, ਜੋ ਉਸ ਸਮੇਂ ਵਾਇਸਰਾਏ ਦਾ ਘਰ ਹੋਇਆ ਕਰਦਾ ਸੀ। ਨੰਬਰ 4, ਦੋਸਤੋ, ਨੋਕੀਆ ਨੂੰ ਭਾਰਤ ਦਾ ਸਭ ਤੋਂ ਮਸ਼ਹੂਰ ਫੋਨ ਕਹਿਣਾ ਗਲਤ ਨਹੀਂ ਹੋਵੇਗਾ। ਪੁਰਾਣੇ ਜ਼ਮਾਨੇ ਵਿੱਚ ਸਾਰਿਆਂ ਨੂੰ ਇਸ ਫੋਨ ਨੂੰ ਖਰੀਦਣ ਦੀ ਲਾਲਸਾ ਹੋਇਆ ਕਰਦੀ ਸੀ, ਪਰ ਕੀ ਤੁਸੀਂ ਸੋਚਿਆ ਹੈ ਕਿ ਨੋਕੀਆ ਦੇ ਫੋਨ ਦਾ ਸਵਿਚ ਔਨ ਜਾਂ ਆਫ ਕਰਦੇ ਸਮੇਂ ਇਹ ਦੋ ਹੱਥ ਕਿਹਦੇ ਹੁੰਦੇ ਹਨ? ਚਲੋ ਅੱਜ ਤੁਹਾਨੂੰ ਦੱਸਦੇ ਹਾਂ। ਦਰਅਸਲ ਦੋਸਤੋ, ਇਸ ਵਿੱਚੋਂ ਇੱਕ ਹੱਥ ਮਾਰਤਾ ਸਟੀਵਰਟ ਨਾਮ ਲੇਡੀ ਦਾ ਹੈ ਤੇ ਦੂਜਾ ਜ਼ੈਕਰੀ ਜੌਨਸਨ ਨਾਮ ਦਾ ਇੱਕ ਬੱਚਾ ਹੈ। ਹੁਣ ਤਾਂ ਇਹ ਬਹੁਤ ਵੱਡਾ ਹੋ ਗਿਆ ਹੋਵੇਗਾ, ਪਰ ਇਹਨਾਂ ਦੇ ਇਹ ਹੱਥ ਅੱਜ ਵੀ ਪੂਰੀ ਦੁਨੀਆ ਵਿੱਚ ਲੋਕਾਂ ਅੰਦਰ ਬਹੁਤ ਮਸ਼ਹੂਰ ਹਨ। ਨੰਬਰ 5, ਦੋਸਤੋ, ਇਹ ਤਾਂ ਤੁਸੀਂ ਬਚਪਨ ਵਿੱਚ ਹੀ ਸੁਣਿਆ ਹੋਊ ਕਿ ਸਾਨੂੰ ਬੀਜ ਨਹੀਂ ਖਾਣੇ ਚਾਹੀਦੇ ਕਿਉਂਕਿ ਉਹ ਕਾਫੀ ਨੁਕਸਾਨਦਾਇਕ ਹੁੰਦੇ ਹਨ। ਪਰ ਸਾਡੇ ਬੜੇ ਹੋਣ ਦੇ ਨਾਲ ਸਾਨੂੰ ਪਤਾ ਲੱਗਦਾ ਹੈ ਕਿ ਹਰ ਇੱਕ ਬੀਜ ਨੂੰ ਗਲਤੀ ਨਾਲ ਖਾ ਲੈਣਾ ਨੁਕਸਾਨਦਾਇਕ ਨਹੀਂ ਹੁੰਦਾ। ਪਰ ਦੋਸਤੋ, ਕੀ ਤੁਸੀਂ ਜਾਣਦੇ ਹੋ ਕਿ ਸੇਬ ਦੇ ਬੀਜ ਸੱਚ ਵਿੱਚ ਹੀ ਬਹੁਤ ਜ਼ਹਿਰੀਲੇ ਹੁੰਦੇ ਨੇ?
ਦਰਅਸਲ ਸੇਬ ਦੇ ਬੀਜ ਅੰਦਰ ਸਾਈਨਾਈਡ ਹੁੰਦਾ ਹੈ, ਜੋ ਇੱਕ ਕਿਸਮ ਦਾ ਜ਼ਹਿਰੀਲਾ ਕੈਮੀਕਲ ਹੁੰਦਾ ਹੈ ਜੋ ਤੁਹਾਨੂੰ ਬਹੁਤ ਨੁਕਸਾਨ ਪਹੁੰਚਾ ਸਕਦਾ ਹੈ। ਪਰ ਦੋਸਤੋ, ਕਿਉਂਕਿ ਇਹ ਬੀਜ ਬਹੁਤ ਛੋਟੇ ਹੁੰਦੇ ਨੇ, ਇਸੇ ਲਈ ਇਹਦਾ ਜ਼ਹਿਰ ਤੁਹਾਡੇ ਸਰੀਰ ਵਿੱਚ ਬਹੁਤ ਸਾਰੇ ਬੀਜ ਖਾਣ ਤੋਂ ਬਾਅਦ ਹੀ ਫੈਲਦਾ ਹੈ। ਹੁਣ ਇਹਦਾ ਇਹ ਮਤਲਬ ਨਹੀਂ ਕਿ ਤੁਸੀਂ ਬੀਜ ਨੂੰ ਖਾ ਖਾ ਕੇ ਚੈੱਕ ਕਰੋ। ਨੰਬਰ 6। ਦੋਸਤੋ, ਬੰਦੇ ਨੂੰ ਐਨੀਮਲ ਦੀ ਕੈਟਾਗਰੀ ਵਿੱਚ ਹੀ ਗਿਣਿਆ ਜਾਂਦਾ ਹੈ, ਪਰ ਇਨਸਾਨ ਹਰ ਇੱਕ ਟੈਸਟ ਵਿੱਚ ਦੁਨੀਆ ਦੇ ਬਾਕੀ ਜਾਨਵਰਾਂ ਤੋਂ ਉੱਪਰ ਹੈ। ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਚੀਤਾ ਇਸ ਦੁਨੀਆ ਦਾ ਸਭ ਤੋਂ ਤੇਜ਼ ਦੌੜਨ ਵਾਲਾ ਜਾਨਵਰ ਹੈ, ਪਰ ਦੋਸਤੋ, ਕੀ ਤੁਸੀਂ ਜਾਣਦੇ ਹੋ ਕਿ ਚੀਤਾ ਇੱਕ ਸੀਮਤ ਸਮੇਂ ਤੱਕ ਭੱਜਣ ਤੋਂ ਬਾਅਦ ਥੱਕ ਜਾਂਦਾ ਹੈ, ਪਰ ਬੰਦਾ ਬਿਨਾਂ ਕਿਸੇ ਥਕਾਵਟ ਤੋਂ ਚੀਤੇ ਤੋਂ ਵੀ ਜ਼ਿਆਦਾ ਤੇਜ਼ ਤੇ ਜ਼ਿਆਦਾ ਦੇਰ ਤੱਕ ਭੱਜ ਸਕਦਾ ਹੈ, ਪਰ ਉਹਦੇ ਲਈ ਕਈ ਸਾਲਾਂ ਦੀ ਟ੍ਰੇਨਿੰਗ ਲੈਣਾ ਜ਼ਰੂਰੀ ਹੈ। ਬੰਦੇ ਦੀ ਇਹੀ ਕੁਆਲਿਟੀ ਫੇਰ ਤੋਂ ਬੰਦੇ ਨੂੰ ਦੁਨੀਆ ਦੇ ਬਾਕੀ ਜਾਨਵਰਾਂ ਤੋਂ ਵਧੀਆ ਤੇ ਸੁਪੀਰੀਅਰ ਬਣਾਉਂਦੀ ਹੈ। ਨੰਬਰ 7। ਦੋਸਤੋ, ਭਾਰਤ ਵਿੱਚ ਤਾਂ ਬੱਚਿਆਂ ਦੇ ਵੱਡੇ ਹੋਣ ਦੇ ਬਾਵਜੂਦ ਬੱਚੇ ਆਪਣੀ ਮਾਂ ਤੋਂ ਕੁੱਟ ਖਾਂਦੇ ਰਹਿੰਦੇ ਨੇ, ਪਰ ਕੀ ਤੁਸੀਂ ਇੱਕ ਅਜਿਹੇ ਦੇਸ਼ ਦੇ ਬਾਰੇ ਜਾਣਦੇ ਹੋ ਜਿੱਥੇ 16 ਸਾਲ ਤੋਂ ਘੱਟ ਉਮਰ ਵਾਲੇ ਬੱਚਿਆਂ ਨੂੰ ਥੱਪੜ ਮਾਰਨਾ ਤੱਕ ਬੈਨ ਹੈ? ਹਾਂਜੀ ਦੋਸਤੋ, ਸਕਾਟਲੈਂਡ ਵਿੱਚ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਥੱਪੜ ਮਾਰਨਾ ਆਫੀਸ਼ੀਅਲੀ ਬੈਨ ਹੈ। ਇਹ ਰੂਲ ਮਾਂ-ਪਿਓ ਤੋਂ ਲੈ ਕੇ ਟੀਚਰ ਤੱਕ ਸਾਰਿਆਂ ਉੱਤੇ ਲਾਗੂ ਹੁੰਦਾ ਹੈ। ਥੱਪੜ ਨੂੰ ਬੈਨ ਕਰਨ ਵਾਲਾ ਸਕਾਟਲੈਂਡ ਇਕੱਲਾ ਤੇ ਪਹਿਲਾ ਦੇਸ਼ ਹੈ। ਨੰਬਰ 8। ਗਰਮੀਆਂ ਵਿੱਚ ਜਾਂ ਬਰਸਾਤਾਂ ਵਿੱਚ ਮੱਛਰ ਤਾਂ ਸਾਰਿਆਂ ਦਾ ਖੂਨ ਪੀਂਦੇ ਨੇ, ਪਰ ਕੀ ਤੁਹਾਨੂੰ ਪਤਾ ਹੁੰਦਾ ਹੈ ਕਿ ਆਖਰ ਤੁਹਾਨੂੰ ਮੇਲ ਮੱਛਰ ਲੜਿਆ ਹੈ ਜਾਂ ਕੋਈ ਫੀਮੇਲ ਮੱਛਰ? ਤੁਹਾਨੂੰ ਸੁਣਨ ਵਿੱਚ ਅਜੀਬ ਲੱਗ ਰਿਹਾ ਹੋਊ, ਪਰ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਇਨਸਾਨਾਂ ਨੂੰ ਹਮੇਸ਼ਾ ਸਿਰਫ ਫੀਮੇਲ ਮੱਛਰ ਹੀ ਲੜਦੀ ਹੈ, ਕਿਉਂਕਿ ਦੋਸਤੋ ਸਿਰਫ ਫੀਮੇਲ ਮੱਛਰ ਹੀ ਖੂਨ ਪੀ ਸਕਦੇ ਨੇ ਤੇ ਮੇਲ ਮੱਛਰ ਸਿਰਫ ਮਿੱਠਾ ਲਿਕੁਇਡ ਪੀਣਾ ਹੀ ਪਸੰਦ ਕਰਦੇ ਨੇ। ਹੋਰ ਤਾਂ ਹੋਰ, ਇੱਕ ਫੀਮੇਲ ਮੱਛਰ ਆਪਣੇ ਸਰੀਰ ਤੋਂ 3 ਗੁਣਾ ਜ਼ਿਆਦਾ ਖੂਨ ਪੀ ਸਕਦੀ ਹੈ। ਨੰਬਰ 9। ਦੋਸਤੋ, ਲਿਨੋਵੋ ਕੰਪਨੀ ਦਾ ਨਾਮ ਤੁਸੀਂ ਸੁਣਿਆ ਹੀ ਹੋਵੇਗਾ, ਪਰ ਕੀ ਤੁਸੀਂ ਲਿਨੋਵੋ ਕੰਪਨੀ ਦੇ CEO ਯੋਂਗ ਯੁਨਗਿੰਗ ਦੇ ਬਾਰੇ ਵੀ ਜਾਣਦੇ ਹੋ? ਦੋਸਤੋ, CEO ਯੋਂਗ ਇੱਕ ਬਹੁਤ ਵੱਡੇ ਦਾਨੀ ਨੇ। ਇਸ ਦਾ ਸਬੂਤ ਉਹਨਾਂ ਨੇ ਸਾਲ 2012 ਵਿੱਚ ਆਪਣੇ ਬੋਨਸ ਨੂੰ ਲੋਅਰ ਲੈਵਲ ਦੇ ਵਰਕਰਾਂ ਵਿੱਚ ਵੰਡ ਕੇ ਸਾਬਿਤ ਕੀਤਾ ਸੀ। ਸਾਲ 2012 ਵਿੱਚ ਯੋਂਗ ਨੂੰ 25 ਕਰੋੜ ਦਾ ਬੋਨਸ ਮਿਲਿਆ ਸੀ, ਜਿਸ ਨੂੰ ਉਹਨਾਂ ਨੇ ਆਪਣੀ ਕੰਪਨੀ ਦੇ ਸਾਰੇ ਲੋਅਰ ਲੈਵਲ ਦੇ ਵਰਕਰਾਂ ਵਿੱਚ ਵੰਡ ਦਿੱਤਾ ਸੀ, ਜਿਸ ਨਾਲ ਸਾਰੇ ਵਰਕਰਾਂ ਨੂੰ ਤਕਰੀਬਨ 25,000 ਰੁਪਏ ਮਿਲੇ ਸਨ। ਨੰਬਰ 10। ਪੁਰਾਣੇ ਜ਼ਮਾਨੇ ਵਿੱਚ ਬਲੈਕ ਐਂਡ ਵਾਈਟ ਟੀਵੀ ਆਇਆ ਕਰਦੇ ਸੀ ਤੇ ਫਿਰ ਕਲਰ ਟੀਵੀ ਦਾ ਜ਼ਮਾਨਾ ਆਇਆ, ਜਿਸ ਤੋਂ ਬਾਅਦ ਲੋਕਾਂ ਦਾ ਟੀਵੀ ਦੇਖਣ ਦਾ ਐਕਸਪੀਰੀਅੰਸ ਬਿਲਕੁਲ ਹੀ ਬਦਲ ਗਿਆ। ਪਰ ਕੀ ਤੁਸੀਂ ਜਾਣਦੇ ਹੋ ਕਿ ਕਲਰ ਟੀਵੀ ਦੇ ਇਜਾਦ ਨਾਲ ਇੱਕ ਹੋਰ ਚੀਜ਼ ਵਿੱਚ ਵੀ ਬਹੁਤ ਵੱਡਾ ਬਦਲਾਅ ਆਇਆ? ਦਰਅਸਲ ਦੋਸਤੋ, ਇੱਕ ਸਟੱਡੀ ਨਾਲ ਪਤਾ ਲੱਗਿਆ ਕਿ ਜਦੋਂ ਬਲੈਕ ਐਂਡ ਵਾਈਟ ਟੀਵੀ ਸੀ ਤਾਂ 100% ਲੋਕਾਂ ਨੂੰ ਸਿਰਫ ਬਲੈਕ ਐਂਡ ਵਾਈਟ ਸੁਪਨੇ ਹੀ ਆਉਂਦੇ ਸਨ, ਪਰ ਕਲਰ ਟੀਵੀ ਆਉਣ ਤੋਂ ਬਾਅਦ ਲੋਕਾਂ ਨੂੰ ਸੁਪਨੇ ਵੀ ਕਲਰਫੁੱਲ ਆਉਣ ਲੱਗੇ। ਅੱਜ ਦੇ ਜ਼ਮਾਨੇ ਵਿੱਚ ਸਿਰਫ 11% ਲੋਕਾਂ ਨੂੰ ਹੀ ਕਦੇ-ਕਦੇ ਬਲੈਕ ਐਂਡ ਵਾਈਟ ਸੁਪਨੇ ਆਉਂਦੇ ਨੇ। ਨੰਬਰ 11।
ਫਲ ਫਰੂਟ ਤਾਂ ਹਮੇਸ਼ਾ ਤੋਂ ਹੀ ਚੰਗੀ ਸਿਹਤ ਲਈ ਜ਼ਰੂਰੀ ਨੇ, ਪਰ ਕੀ ਤੁਹਾਨੂੰ ਪਤਾ ਹੈ ਕਿ ਇੱਕ ਫਰੂਟ ਅਜਿਹਾ ਵੀ ਹੈ ਜੋ ਤੁਹਾਡੇ ਲਈ ਕਦੇ ਜ਼ਹਿਰ ਵੀ ਬਣ ਸਕਦਾ ਹੈ? ਦਰਅਸਲ ਦੋਸਤੋ, ਜੇ ਤੁਸੀਂ ਦਵਾਈ ਖਾਣ ਤੋਂ ਬਾਅਦ ਅੰਗੂਰ ਖਾ ਲੈਂਦੇ ਹੋ ਤਾਂ ਅਜਿਹਾ ਕਰਨਾ ਬਹੁਤ ਹੀ ਖਤਰਨਾਕ ਹੋ ਸਕਦਾ ਹੈ। ਅਜਿਹਾ ਇਸ ਲਈ ਹੁੰਦਾ ਹੈ ਕਿਉਂਕਿ ਜਦੋਂ ਤੁਹਾਡਾ ਲੀਵਰ ਦਵਾਈਆਂ ਨੂੰ ਬ੍ਰੇਕ ਡਾਊਨ ਕਰਦਾ ਹੈ ਤਾਂ ਅੰਗੂਰਾਂ ਦੇ ਮਿਨਰਲ ਦਵਾਈਆਂ ਨਾਲ ਮਿਕਸ ਹੋਣ ਤੋਂ ਬਾਅਦ ਸਾਈਡ ਇਫੈਕਟ ਕਰ ਸਕਦੇ ਨੇ, ਜਿਸ ਨਾਲ ਸਰੀਰ ਉੱਤੇ ਕਾਫੀ ਨੈਗੇਟਿਵ ਇਫੈਕਟ ਪੈਂਦਾ ਹੈ। ਨੰਬਰ 12, ਇਨਸਾਨਾਂ ਬਾਰੇ ਤੁਸੀਂ ਸੁਣਿਆ ਹੋਵੇਗਾ ਕਿ ਉਹ ਲੈਫਟ ਜਾਂ ਰਾਈਟ ਹੈਂਡਡ ਨੇ, ਪਰ ਕੀ ਤੁਸੀਂ ਇੱਕ ਅਜਿਹੇ ਜਾਨਵਰ ਬਾਰੇ ਜਾਣਦੇ ਹੋ ਜਿਹਦੀ ਪੂਰੀ ਪ੍ਰਜਾਤੀ ਹੀ ਲੈਫਟ ਹੈਂਡਡ ਹੁੰਦੀ ਹੈ? ਦੋਸਤੋ, ਪੋਲਰ ਬੀਅਰ ਇਹ ਸਿਰਫ ਅਜਿਹਾ ਜਾਨਵਰ ਹੈ ਜਿਹਦੀ ਪੂਰੀ ਪ੍ਰਜਾਤੀ ਲੈਫਟ ਹੈਂਡਡ ਹੁੰਦੀ ਹੈ। ਪੋਲਰ ਬੀਅਰ ਹਰ ਕੰਮ ਨੂੰ ਕਰਨ ਲਈ ਆਪਣੇ ਖੱਬੇ ਹੱਥ ਨੂੰ ਵਰਤਦੇ ਨੇ। ਹੋਰ ਤਾਂ ਹੋਰ ਅੱਜ ਤੱਕ ਅਜਿਹਾ ਇੱਕ ਵੀ ਪੋਲਰ ਬੀਅਰ ਨਹੀਂ ਦਿਖਿਆ ਜੋ ਰਾਈਟ ਹੈਂਡਡ ਹੋਵੇ। ਨੰਬਰ 13, ਅੱਜ ਕੱਲ੍ਹ ਦੇ ਮਾਡਰਨ ਜ਼ਮਾਨੇ ਵਿੱਚ ਇੱਕ ਛੋਟੀ ਜਿਹੀ ਚੀਜ਼ ਦੀ ਮਸ਼ਹੂਰੀ ਵੀ ਟੀਵੀ ਉੱਤੇ ਵੇਖਣ ਨੂੰ ਮਿਲ ਜਾਂਦੀ ਹੈ, ਪਰ ਕੀ ਤੁਸੀਂ ਕਦੇ ਇਹ ਸੋਚਿਆ ਹੈ ਕਿ ਮਹਿੰਗੀਆਂ ਸਪੋਰਟਸ ਕਾਰਾਂ ਦੀ ਮਸ਼ਹੂਰੀ ਟੀਵੀ ਉੱਤੇ ਕਿਉਂ ਨਹੀਂ ਆਉਂਦੀਆਂ? ਦਰਅਸਲ ਅਜਿਹਾ ਇਸ ਕਰਕੇ ਹੁੰਦਾ ਹੈ ਕਿਉਂਕਿ ਮਹਿੰਗੀਆਂ ਸਪੋਰਟਸ ਗੱਡੀਆਂ ਨੂੰ ਬਣਾਉਣ ਵਾਲੀਆਂ ਕੰਪਨੀਆਂ ਦਾ ਮੰਨਣਾ ਹੈ ਕਿ ਜੋ ਵੀ ਲੋਕ ਟੀਵੀ ਵੇਖਣ ਵਿੱਚ ਆਪਣੇ ਸਮੇਂ ਨੂੰ ਬਰਬਾਦ ਕਰਦੇ ਨੇ, ਉਹ ਸਪੋਰਟਸ ਕਾਰਾਂ ਕਦੇ ਨਹੀਂ ਲੈ ਸਕਦੇ। ਇਸੇ ਲਈ ਟੀਵੀ ਉੱਤੇ ਐਡ ਦੇਣਾ ਉਹਨਾਂ ਲਈ ਇੱਕ ਬੇਕਾਰ ਦੀ ਚੀਜ਼ ਹੈ। ਨੰਬਰ 14, ਲੋਕਾਂ ਦੇ ਸਰੀਰ ਉੱਤੇ ਬਹੁਤ ਜਗ੍ਹਾ ਉੱਤੇ ਤਿਲ ਹੁੰਦੇ ਨੇ। ਕਈ ਤਿਲ ਵਕਤ ਦੇ ਨਾਲ ਬਣਨ ਲੱਗਦੇ ਨੇ ਤੇ ਕਈ ਤਿਲ ਜਨਮ ਤੋਂ ਹੀ ਲੋਕਾਂ ਦੇ ਸਰੀਰ ਤੇ ਹੁੰਦੇ ਨੇ। ਲੋਕ ਸਰੀਰ ਉੱਤੇ ਬਣੇ ਇਹਨਾਂ ਤਿਲਾਂ ਦੇ ਬੜੇ ਮਤਲਬ ਕੱਢਦੇ ਨੇ, ਪਰ ਕੀ ਤੁਸੀਂ ਜਾਣਦੇ ਹੋ ਕਿ 1880 ਵਿੱਚ ਲੋਕਾਂ ਨੂੰ ਤਿਲ ਦਾ ਇੰਨਾ ਕਰੇਜ਼ ਹੋ ਗਿਆ ਸੀ ਕਿ ਲੋਕ ਲੈਦਰ ਦੇ ਬਣੇ ਨਕਲੀ ਤਿਲ ਲਾਇਆ ਕਰਦੇ ਸਨ? ਉਸ ਸਮੇਂ ਲੋਕਾਂ ਨੂੰ ਤਿਲ ਵਾਲੇ ਲੋਕ ਜ਼ਿਆਦਾ ਸੋਹਣੇ ਲੱਗਦੇ ਸੀ, ਇਸ ਲਈ ਲੋਕ ਸੋਹਣੇ ਲੱਗਣ ਲਈ ਨਕਲੀ ਤਿਲ ਲਾਉਂਦੇ ਸੀ। ਨੰਬਰ 15, ਬੰਦੇ ਦੀ ਜ਼ਿੰਦਗੀ ਅੰਦਰ ਦੋਸਤੀ ਦੀ ਬੜੀ ਅਹਿਮੀਅਤ ਹੁੰਦੀ ਹੈ। ਲੋਕ ਆਪਣੀ ਦੋਸਤੀ ਲਈ ਕੁਝ ਵੀ ਕਰਨ ਨੂੰ ਤਿਆਰ ਹੋ ਜਾਂਦੇ ਨੇ, ਪਰ ਕੀ ਤੁਸੀਂ ਜਾਣਦੇ ਹੋ ਕਿ ਗਾਂ ਵੀ ਆਪਣੀ ਦੋਸਤੀ ਨੂੰ ਬਹੁਤ ਅਹਿਮੀਅਤ ਦਿੰਦੀ ਹੈ? ਗਾਵਾਂ ਦੇ ਬੈਸਟ ਫਰੈਂਡ ਵੀ ਹੁੰਦੇ ਨੇ ਤੇ ਜੇ ਗਾਵਾਂ ਨੂੰ ਉਹਨਾਂ ਦੇ ਦੋਸਤਾਂ ਤੋਂ ਵੱਖ ਕਰ ਦਿੱਤਾ ਜਾਵੇ ਤਾਂ ਉਹ ਅਕਸਰ ਡਿਪਰੈਸ਼ਨ ਵਿੱਚ ਵੀ ਚਲੇ ਜਾਂਦੀਆਂ ਨੇ, ਜਿਸ ਤੋਂ ਬਾਅਦ ਉਹਨਾਂ ਦਾ ਦੁੱਧ ਘੱਟ ਹੋਣਾ ਸ਼ੁਰੂ ਹੋ ਜਾਂਦਾ। ਸੋ ਦੋਸਤੋ, ਜੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਉਦੋਂ ਤੱਕ ਸਿੱਖਦੇ ਰਹੋ, ਅੱਗੇ ਵਧਦੇ ਰਹੋ।